ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਉੜੀ ਬੈਰਾਗਣ ਮਹੱਲਾ ਪਹਿਲਾ। ਹਰਨੀ ਹੋਵਾਂ ਮਨ ਬਸਾਂ, ਕੰਦ ਮੂਲ ਚੁਣ ਖਾਓ। ਗੁਰ ਪ੍ਰਸਾਦੀ ਮੇਰਾ ਸ਼ਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਹਰਣੀ ਹੋਵਾਂ ਬਨ ਬਸਾਂ, ਕੰਦ ਮੂਲ ਚੁਣ ਖਾਓ। ਗੁਰ ਪ੍ਰਸਾਦੀ ਮੇਰਾ ਸ਼ਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਮੈਂ ਬਣਜਾਰਨ ਰਾਮ ਕੀ, ਤੇਰਾ ਨਾਮ ਵਖਰ ਵਾਪਾਰ ਜੀ। ਰਹਾਉ। ਕੋਕਿਲ ਹੋਵਾਂ ਅੰਬ ਬਸਾਂ, ਸਹਿਜ ਸ਼ਬਦ ਵਿਚਾਰ। ਸਹਿਜ ਸੁਭਾਏ ਮੇਰਾ ਸ਼ਹੁ ਮਿਲੈ, ਦਰਸ਼ਨ ਰੂਪ ਅਪਾਰ। ਮਛਲੀ ਹੋਵਾਂ ਜਲ ਬਸਾਂ, ਜੀ ਜੰਤ ਸਭ ਸਾਰ। ਉਰਵਾਰ ਪਾਰ ਮੇਰਾ ਸ਼ਹੁ ਵਸੈ, ਹਉ ਮਿਲਉਗੀ ਬਾਹਾਂ ਪਸਾਰ। ਨਾਗਣ ਹੋਵਾਂ ਧਰ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਹਰਣੀ ਹੋਵਾਂ ਜਲ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਗਉੜੀ ਬੈਰਾਗਣ ਮਹੱਲਾ ਪਹਿਲਾ। ਹਰਣੀ ਹੋਵਾਂ ਮਨ ਬਸਾਂ, ਕੰਦ ਮੂਲ ਚੁਣ ਖਾਓ। ਗੁਰ ਪ੍ਰਸਾਦੀ ਮੇਰਾ ਸ਼ਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਹਰਣੀ ਹੋਵਾਂ ਬਨ ਬਸਾਂ, ਕੰਦ ਮੂਲ ਚੁਣ ਖਾਓ।
ਗੁਰ ਪ੍ਰਸਾਦੀ ਮੇਰਾ ਸ਼ਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਮੈਂ ਬਣਜਾਰਨ ਰਾਮ ਕੀ, ਤੇਰਾ ਨਾਮ ਵਖਰ ਵਾਪਾਰ ਜੀ। ਰਹਾਉ। ਕੋਕਿਲ ਹੋਵਾਂ ਅੰਬ ਬਸਾਂ, ਸਹਿਜ ਸ਼ਬਦ ਵਿਚਾਰ। ਸਹਿਜ ਸੁਭਾਏ ਮੇਰਾ ਸ਼ਹੁ ਮਿਲੈ, ਦਰਸ਼ਨ ਰੂਪ ਅਪਾਰ। ਮਛਲੀ ਹੋਵਾਂ ਜਲ ਬਸਾਂ, ਜੀ ਜੰਤ ਸਭ ਸਾਰ। ਉਰਵਾਰ ਪਾਰ ਮੇਰਾ ਸ਼ਹੁ ਵਸੈ, ਹਉ ਮਿਲਉਗੀ ਬਾਹਾਂ ਪਸਾਰ। ਨਾਗਣ ਹੋਵਾਂ ਧਰ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਹਰਣੀ ਹੋਵਾਂ ਜਲ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਗਉੜੀ ਬੈਰਾਗਣ ਮਹੱਲਾ ਪਹਿਲਾ। ਹਰਣੀ ਹੋਵਾਂ ਮਨ ਬਸਾਂ, ਕੰਦ ਮੂਲ ਚੁਣ ਖਾਓ। ਗੁਰ ਪ੍ਰਸਾਦੀ ਮੇਰਾ ਸ਼ਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਹਰਣੀ ਹੋਵਾਂ ਬਨ ਬਸਾਂ, ਕੰਦ ਮੂਲ ਚੁਣ ਖਾਓ। ਗੁਰ ਪ੍ਰਸਾਦੀ ਮੇਰਾ ਸ਼ਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਮੈਂ ਬਣਜਾਰਨ ਰਾਮ ਕੀ, ਤੇਰਾ ਨਾਮ ਵਖਰ ਵਾਪਾਰ ਜੀ। ਰਹਾਉ। ਕੋਕਿਲ ਹੋਵਾਂ ਅੰਬ ਬਸਾਂ, ਸਹਿਜ ਸ਼ਬਦ ਵਿਚਾਰ। ਸਹਿਜ ਸੁਭਾਏ ਮੇਰਾ ਸ਼ਹੁ ਮਿਲੈ, ਦਰਸ਼ਨ ਰੂਪ ਅਪਾਰ। ਮਛਲੀ ਹੋਵਾਂ ਜਲ ਬਸਾਂ, ਜੀ ਜੰਤ ਸਭ ਸਾਰ।
ਉਰ ਵਾਰ ਪਾਰ ਮੇਰਾ ਸ਼ਉ ਵਸੈ, ਹਉ ਮਿਲਉਗੀ ਬਾਹਾਂ ਪਸਾਰ। ਨਾਗਣ ਹੋਵਾਂ ਧਰ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਹਰਣੀ ਹੋਵਾਂ ਜਲ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਗਉੜੀ ਬੈਰਾਗਣ ਮਹੱਲਾ ਪਹਿਲਾ। ਹਰਣੀ ਹੋਵਾਂ ਮਨ ਬਸਾਂ, ਕੰਦ ਮੂਲ ਚੁਣ ਖਾਓ। ਗੁਰ ਪ੍ਰਸਾਦੀ ਮੇਰਾ ਸ਼ਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਹਰਣੀ ਹੋਵਾਂ ਬਨ ਬਸਾਂ, ਕੰਦ ਮੂਲ ਚੁਣ ਖਾਓ। ਗੁਰ ਪ੍ਰਸਾਦੀ ਮੇਰਾ ਸ਼ਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਮੈਂ ਬਣਜਾਰਨ ਰਾਮ ਕੀ, ਤੇਰਾ ਨਾਮ ਵਖਰ ਵਾਪਾਰ ਜੀ। ਰਹਾਉ। ਕੋਕਿਲ ਹੋਵਾਂ ਅੰਬ ਬਸਾਂ, ਸਹਿਜ ਸ਼ਬਦ ਵਿਚਾਰ। ਸਹਿਜ ਸੁਭਾਏ ਮੇਰਾ ਸ਼ਹੁ ਮਿਲੈ, ਦਰਸ਼ਨ ਰੂਪ ਅਪਾਰ। ਮਛਲੀ ਹੋਵਾਂ ਜਲ ਬਸਾਂ, ਜੀ ਜੰਤ ਸਭ ਸਾਰ। ਉਰ ਵਾਰ ਪਾਰ ਮੇਰਾ ਸ਼ਉ ਵਸੈ, ਹਉ ਮਿਲਉਗੀ ਬਾਹਾਂ ਪਸਾਰ। ਨਾਗਣ ਹੋਵਾਂ ਧਰ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਹਰਣੀ ਹੋਵਾਂ ਜਲ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਗਉੜੀ ਬੈਰਾਗਣ ਮਹੱਲਾ ਪਹਿਲਾ। ਹਰਣੀ ਹੋਵਾਂ ਮਨ ਬਸਾਂ, ਕੰਦ ਮੂਲ ਚੁਣ ਖਾਓ।
ਗੁਰ ਪ੍ਰਸਾਦੀ ਮੇਰਾ ਸ਼ਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਹਰਣੀ ਹੋਵਾਂ ਬਨ ਬਸਾਂ, ਕੰਦ ਮੂਲ ਚੁਣ ਖਾਓ। ਗੁਰ ਪ੍ਰਸਾਦੀ ਮੇਰਾ ਸ਼ਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਮੈਂ ਬਣਜਾਰਨ RAM ਕੀ, ਤੇਰਾ ਨਾਮ ਵਖਰ ਵਾਪਾਰ ਜੀ। ਰਹਾਉ। ਕੋਕਿਲ ਹੋਵਾਂ ਅੰਬ ਬਸਾਂ, ਸਹਿਜ ਸ਼ਬਦ ਵਿਚਾਰ। ਸਹਿਜ ਸੁਭਾਏ ਮੇਰਾ ਸ਼ਹੁ ਮਿਲੈ, ਦਰਸ਼ਨ ਰੂਪ ਅਪਾਰ। ਮਛਲੀ ਹੋਵਾਂ ਜਲ ਬਸਾਂ, ਜੀ ਜੰਤ ਸਭ ਸਾਰ। ਉਰਵਾਰ ਪਾਰ ਮੇਰਾ ਸ਼ਹੁ ਵਸੈ, ਹਉ ਮਿਲਉਗੀ ਬਾਹਾਂ ਪਸਾਰ। ਨਾਗਣ ਹੋਵਾਂ ਧਰ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਹਰਣੀ ਹੋਵਾਂ ਜਲ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਗਉੜੀ ਬੈਰਾਗਣ ਮਹੱਲਾ ਪਹਿਲਾ। ਹਰਣੀ ਹੋਵਾਂ ਮਨ ਬਸਾਂ, ਕੰਦ ਮੂਲ ਚੁਣ ਖਾਓ। ਗੁਰ ਪ੍ਰਸਾਦੀ ਮੇਰਾ ਸ਼ਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਹਰਣੀ ਹੋਵਾਂ ਬਨ ਬਸਾਂ, ਕੰਦ ਮੂਲ ਚੁਣ ਖਾਓ। ਗੁਰ ਪ੍ਰਸਾਦੀ ਮੇਰਾ ਸ਼ਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਮੈਂ ਬਣਜਾਰਨ RAM ਕੀ, ਤੇਰਾ ਨਾਮ ਵਖਰ ਵਾਪਾਰ ਜੀ। ਰਹਾਉ। ਕੋਕਿਲ ਹੋਵਾਂ ਅੰਬ ਬਸਾਂ, ਸਹਿਜ ਸ਼ਬਦ ਵਿਚਾਰ।
ਸਹਿਜ ਸੁਭਾਏ ਮੇਰਾ ਸ਼ਹੁ ਮਿਲੈ, ਦਰਸ਼ਨ ਰੂਪ ਅਪਾਰ। ਮਛਲੀ ਹੋਵਾਂ ਜਲ ਬਸਾਂ, ਜੀ ਜੰਤ ਸਭ ਸਾਰ। ਉਰਵਾਰ ਪਾਰ ਮੇਰਾ ਸ਼ਹੁ ਵਸੈ, ਹਉ ਮਿਲਉਗੀ ਬਾਹਾਂ ਪਸਾਰ। ਨਾਗਣ ਹੋਵਾਂ ਧਰ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਹਰਣੀ ਹੋਵਾਂ ਜਲ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਗਉੜੀ ਬੈਰਾਗਣ ਮਹੱਲਾ ਪਹਿਲਾ। ਹਰਣੀ ਹੋਵਾਂ ਮਨ ਬਸਾਂ, ਕੰਦ ਮੂਲ ਚੁਣ ਖਾਓ। ਗੁਰ ਪ੍ਰਸਾਦੀ ਮੇਰਾ ਸ਼ਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਹਰਣੀ ਹੋਵਾਂ ਬਨ ਬਸਾਂ, ਕੰਦ ਮੂਲ ਚੁਣ ਖਾਓ। ਗੁਰ ਪ੍ਰਸਾਦੀ ਮੇਰਾ ਸ਼ਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਮੈਂ ਬਣਜਾਰਨ ਰਾਮ ਕੀ, ਤੇਰਾ ਨਾਮ ਵਖਰ ਵਾਪਾਰ ਜੀ। ਰਹਾਉ। ਕੋਕਿਲ ਹੋਵਾਂ ਅੰਬ ਬਸਾਂ, ਸਹਿਜ ਸ਼ਬਦ ਵਿਚਾਰ। ਸਹਿਜ ਸੁਭਾਏ ਮੇਰਾ ਸ਼ਹੁ ਮਿਲੈ, ਦਰਸ਼ਨ ਰੂਪ ਅਪਾਰ। ਮਛਲੀ ਹੋਵਾਂ ਜਲ ਬਸਾਂ, ਜੀ ਜੰਤ ਸਭ ਸਾਰ। ਉਰਵਾਰ ਪਾਰ ਮੇਰਾ ਸ਼ਹੁ ਵਸੈ, ਹਉ ਮਿਲਉਗੀ ਬਾਹਾਂ ਪਸਾਰ। ਨਾਗਣ ਹੋਵਾਂ ਧਰ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ, ਜਿਨ ਜੋਤੀ ਜੋਤ ਸਮਾਏ। ਹਰਣੀ ਹੋਵਾਂ ਜਲ ਵਸਾਂ, ਸ਼ਬਦ ਵਸੈ ਭਉ ਜਾਏ।
ਨਾਨਕ ਸਦਾ ਸੁਹਾਗਣੀ ਜਿਨ ਜੋਤੀ ਜੋਤ ਸਮਾਏ। ਗਉੜੀ ਬੈਰਾਗਣ ਮਹੱਲਾ ਪਹਿਲਾ। ਹਰਨੀ ਹੋਵਾਂ ਮਨ ਬਸਾਂ, ਕੰਦ ਮੂਲ ਚੁਣ ਖਾਓ। ਗੁਰ ਪ੍ਰਸਾਦੀ ਮੇਰਾ ਸ਼ਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਹਰਣੀ ਹੋਵਾਂ ਬਨ ਬਸਾਂ, ਕੰਦ ਮੂਲ ਚੁਣ ਖਾਓ। ਗੁਰ ਪ੍ਰਸਾਦੀ ਮੇਰਾ ਸ਼ਹੁ ਮਿਲੈ, ਵਾਰ ਵਾਰ ਹਉ ਜਾਉ ਜੀਉ। ਮੈਂ ਬਣਜਾਰਨ ਰਾਮ ਕੀ, ਤੇਰਾ ਨਾਮ ਵਖਰ ਵਾਪਾਰ ਜੀ। ਰਹਾਉ। ਕੋਕਿਲ ਹੋਵਾਂ ਅੰਬ ਬਸਾਂ, ਸਹਿਜ ਸ਼ਬਦ ਵਿਚਾਰ। ਸਹਿਜ ਸੁਭਾਏ ਮੇਰਾ ਸ਼ਹੁ ਮਿਲੈ, ਦਰਸ਼ਨ ਰੂਪ ਅਪਾਰ। ਮਛਲੀ ਹੋਵਾਂ ਜਲ ਬਸਾਂ, ਜੀ ਜੰਤ ਸਭ ਸਾਰ। ਉਰ ਵਾਰ ਪਾਰ ਮੇਰਾ ਸ਼ਹੁ ਵਸੈ, ਹਉ ਮਿਲਉਗੀ ਬਾਹਾਂ ਪਸਾਰ। ਨਾਗਣ ਹੋਵਾਂ ਧਰ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ ਜਿਨ ਜੋਤੀ ਜੋਤ ਸਮਾਏ। ਹਰਣੀ ਹੋਵਾਂ ਜਲ ਵਸਾਂ, ਸ਼ਬਦ ਵਸੈ ਭਉ ਜਾਏ। ਨਾਨਕ ਸਦਾ ਸੁਹਾਗਣੀ ਜਿਨ ਜੋਤੀ ਜੋਤ ਸਮਾਏ। ਵਾਹਿਗੁਰੂ ਜੀ ਕਾ khalsa.